ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਮੇਰੀ ਬਹੁਰੀਆ ਕੋ ਧਨੀਆ ਨਾਉ, ਲੈ ਰਾਖਿਓ ਰਾਮ ਜਨੀਆ ਨਾਉ। ਇਨ ਮੁੰਡੀਆਂ ਮੇਰਾ ਘਰ ਧੁੰਦਰਾਵਾ, ਬਿਟਵੇ ਰਾਮ ਰਮਊਆ ਲਾਵਾ। ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਕਬਾਈ। ਕੀ ਸਮਝਾਉਂਦੇ ਆ ਭਗਤ ਜੀ? ਮੇਰੀ ਬਹੁਰੀਆ ਬੁੱਧ ਬਲ ਪੁਰਾਤਨ ਸਮੇਂ ਭਾਸ਼ਾ ਦੇ ਵਿੱਚ ਕਨਵਰਟ ਹੁੰਦਾ ਆਇਆ, ਜੋ ਪਹਿਲਾਂ ਗੁਰੂ ਭਗਤ ਸਾਹਿਬਾਨ ਜੋ ਵੀ ਧਰਮ ਦੀ ਦੁਨੀਆ 'ਚ ਆਇਆ, ਉਹਨਾਂ ਨੇ ਸੰਸਾਰ ਨੂੰ ਸੋਧ ਕੇ ਸੁਖਾਲੀ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜੋ ਆਪਣੇ ਗੁਰੂ ਸਾਹਿਬਾਨਾਂ ਨੇ ਵੀ ਕੀਤੀ। ਭਗਤ ਕਬੀਰ ਜੀ ਨੇ ਇਹਨਾਂ ਦਾ ਸ਼ਲੋਕਾਂ ਦਾ, ਸ਼ਬਦ ਦਾ, ਬਾਣੀ ਦਾ ਹਿੰਦੀ 'ਚ ਤਰਜਮਾਨ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਹੋਰ ਸੁਖਾਲੀ ਕਰਕੇ ਦਿੱਤੀ। ਹੁਣ ਜਿੰਨੀ ਕੁ ਆਪਾਂ ਨੂੰ ਸਮਝ ਆਵੇ, ਆਪਾਂ ਹੋਰ ਸੁਖਾਲੀ ਕਰਕੇ ਸਮਝਾਉਣੀ ਹੈ ਵੀ ਕਿਵੇਂ ਨਾ ਕਿਵੇਂ, ਜਿਵੇਂ ਟੀਚਰ ਬੱਚੇ ਨੂੰ ਪੜ੍ਹਾਉਂਦਾ ਹੈ, ਟਿਊਸ਼ਨ ਦਿੰਦਾ, ਮਿਹਨਤ ਕਰਦਾ ਹੈ, ਇਹ ਸਭ ਤੋਂ ਦੁਨੀਆ 'ਚ ਵੱਡੀ ਸੇਵਾ ਹੈ। ਆਪ ਜਪੇ ਅਵਰੇ ਨਾਮ ਜਪਾਵੇ। ਨਾਮ ਕੀ ਹੈ, ਹੁਕਮ ਕੀ ਹੈ, ਪਹਿਲਾਂ ਤਾਂ ਉਹਨੂੰ ਪੂਰਾ ਆਪ ਸਮਝੇ, ਰੱਬ ਦੇ ਘਰ ਪਹੁੰਚੇ, ਉੱਥੇ ਬੈਠ ਕੇ ਫਿਰ ਇਹ ਗੁਣ ਗਾਏ ਜਾਂਦੇ ਨੇ। ਸੰਤ ਲੋਕ ਕਹਿ ਲਓ, ਦੇਵ ਲੋਕ ਕਹਿ ਲਓ, ਹਰਿਦੁਆਰ ਕਹਿ ਲਓ। ਮੇਰੀ ਬਹੁਰੀਆ ਕਾ ਧਨੀਆ ਨਾਓ, ਲੈ ਰਾਖਿਓ ਰਾਮ ਜਨੀਆ ਨਾਓ। ਭਗਤ ਜੀ ਕਹਿੰਦੇ ਸੰਸਾਰ ਜਿਹੜਾ ਧਨ, ਸੰਸਾਰੀ ਵਡਿਆਈ, ਰਾਜ ਪਾਟ, ਧਨੀਆ ਤੋਂ ਭਾਵ ਬੁੱਧ ਬਲ, ਬੁੱਧੀ ਨੇ ਧਨ ਕਮਾਵਾਂਗੇ, ਬੁੱਧੀ ਨੇ ਉਹਨੂੰ ਸੰਭਾਲਾਂਗੇ। ਜੇ ਬੁੱਧੀ ਨਹੀਂ ਹੋਊਗੀ ਉਹ ਵੀ ਚਲੇ ਜਾਊ ਜਿਹੜਾ ਕੋਲੇ ਹੋਊਗਾ। ਇਹ ਸਾਰਾ ਬੁੱਧੀ ਦਾ ਹੀ ਖੇਲ ਹੈ, ਪਰ ਇਹਦੇ ਪਿੱਛੇ ਕਿਹੜੀ ਸ਼ਕਤੀ ਕੰਮ ਕਰਦੀ ਹੈ, ਉਹੀ ਆਪਾਂ ਨੂੰ ਗੁਰੂ ਭਗਤ ਸਾਹਿਬ ਸਮਝਾਉਂਦੇ ਨੇ, ਉਹ ਆਪਾਂ ਸਮਝਣਾ ਵਾ। ਕਹਿੰਦੇ ਪਰ ਮੈਂ ਨਾਮ ਬਦਲਤਾ, ਇਹ ਵੀ ਧਨ ਚਾਹੀਦਾ ਭਾਈ, ਨਾਮ ਧਨ। ਮੈਂ ਕੀ ਰੱਖਤਾ ਨਾ ਉਹਦਾ, ਲੈ ਰਾਖਿਓ ਰਾਮ ਜਨੀਆ ਨਾਉ। ਇਹ ਰਾਮ ਦੀ ਮੱਤ ਹੈ, ਇਹ ਰਾਮ ਦੀ ਮਾਤਾ ਹੈ ਕੁਸ਼ਲਿਆ।
ਰਾਮ ਦੀਆਂ ਰਮਾਇਣ ਵਿੱਚ ਤਿੰਨ ਮਾਵਾਂ ਦਿਖਾਉਂਦੇ ਨੇ, ਕੇਕਈ, ਸੁਮਿਤਰਾ, ਕੁਸ਼ਲਿਆ। ਕੇਕਈ ਸੰਸਾਰੀ ਰਾਜ ਦਿੰਦੀ ਹੈ, ਉਹ 'ਚ ਵੀ ਐਂ ਦਿਖਾਉਂਦੇ ਨੇ। ਸੁਮਿਤਰਾ ਭਲਾ ਤਾਂ ਚਾਹੁੰਦੀ ਹੈ ਪਰ ਪੂਰਨ ਗਿਆਨ ਨਹੀਂ ਹੈਗਾ। ਗੁਰਮਤਿ ਹੈ ਇਹ ਕੁਸ਼ਲਿਆ, ਇਹ ਮਨ ਨੂੰ ਕੁਸ਼ਲ ਦੇਖਣਾ ਚਾਹੁੰਦੀ ਹੈ। ਉਸ ਟਾਈਮਾਂ ਦੇ ਵਿੱਚ ਵੀ ਧਾਰਮਿਕ ਲੋਕ ਕੁਸ਼ਲ ਮੰਗਲ ਕੁਸ਼ਲ ਮੰਗਲ ਕਰਦੇ ਸੀਗੇ, ਪਰ ਭਗਤ ਕਬੀਰ ਜੀ ਕਹਿੰਦੇ ਕੁਸ਼ਲ ਮੰਗਲ ਕੈਸੇ ਹੋ, ਕਾਲ ਸਿਰ 'ਤੇ ਖੜਾ, ਕਿਵੇਂ ਕੁਸ਼ਲ ਹੋ ਗਏ ਤੁਸੀਂ ਭਾਈ? ਕਹਿੰਦੇ ਅਸੀਂ ਨਾਂ ਹੀ ਬਦਲਤਾ। ਇਹ ਕੁਸ਼ਲਿਆ ਗੁਰਮਤਿ, ਇਹ ਆਪਾਂ ਅਪਣਾਉਣੀ ਹੈ, ਇਹ ਮੱਤ ਆਪਾਂ ਲੈਣੀ ਹੈ। ਪੰਚਮ ਪਾਤਸ਼ਾਹ ਨੇ ਆਪਾਂ ਨੂੰ ਸੁਖਾਲਾ ਕਰਕੇ ਸਮਝਾਇਆ ਸੁਖਮਨੀ ਸਾਹਿਬ 'ਚ, ਗੁਰ ਕੀ ਮਤੁ ਲਿਹੋ ਇਆਣੇ, ਭਗਤੀ ਬਿਨਾਂ ਵੈ ਡੋਬੇ ਸਿਆਣੇ, ਭਗਤੀ ਬਿਨਾਂ ਵੈ ਡੂਬੇ ਸਿਆਣੇ। ਬਹਿ ਗਏ ਪਾਣੀ ਦੇ ਬਹਾਅ 'ਚ, ਮਾਇਆ ਦੇ ਬਹਾਅ 'ਚ ਬਹਿ ਗਏ ਜਿਨ੍ਹਾਂ ਨੇ ਗੁਰਮਤਿ ਛੱਡਤੀ। ਪਰ ਆਪਾਂ ਨਹੀਂ ਇਹ ਛੱਡਣੀ ਹੈਗੀ। ਆਪਣੀ ਮੱਤ ਦਾ ਤਿਆਗ ਇਹ ਭਗਤੀ ਹੈ ਭਾਈ। ਨਿਮਖ ਨਾ ਤੁਮਕੋ ਬਿਸਰੋ ਹਰ ਹਰ ਸਦਾ ਪਸੋ ਜਗਦੀਸ਼, ਸਦਾ ਭਜੋ ਜਗਦੀਸ਼, ਪੂਤਾ ਮਾਤਾ ਕੀ ਅਸੀਸ। ਇਹ ਅਸੀਸ ਹੈ ਬਾਣੀ ਦੀ, ਤੂੰ ਆਪਦੇ ਮੂਲ ਜਗਦੀਸ਼ ਹਰ ਨਾਲ ਜੁੜਿਆ ਰਹੇ। ਇਹ ਆਪਾਂ ਵੀ ਪ੍ਰਾਪਤੀ ਕਰਨੀ ਹੈ। ਅੱਗੇ ਭਗਤ ਜੀ ਕੀ ਸਮਝਾਉਂਦੇ ਆ, ਇਨ ਮੁੰਡੀਆਂ ਨੂੰ ਮੇਰਾ ਘਰ ਧੰਧਰਾਵਾ, ਬਿਟਵੇ ਰਾਮ ਰਬੂਆ ਲਾਵਾ। ਜਿਵੇਂ ਪੁਰਾਤਨ ਸਮੇਂ ਰਟਣ ਯੋਗ, ਜਿਵੇਂ ਅਸੀਂ ਵੀ ਕਰੀ ਜਾਂਦੇ ਹਾਂ, ਵਾਹਿਗੁਰੂ ਵਾਹਿਗੁਰੂ ਕਹਿੰਦਾ ਕੋਈ, ਰਾਮ ਰਾਮ ਕਹਿੰਦਾ ਕੋਈ, ਅੱਲਾ ਅੱਲਾ ਕਹਿੰਦਾ ਕੋਈ, ਗੋਡ ਗੋਡ ਕਹਿੰਦਾ। ਭਗਤ ਜੀ ਕਹਿੰਦੇ ਜਦੋਂ ਮੈਂ ਧਰਮ ਦੀ ਦੁਨੀਆ 'ਚ ਆਇਆ, ਜਿਹੜੇ ਉਸ ਅਵਸਥਾ ਦੇ ਵਿੱਚ ਮੱਤਾਂ ਸੀਗੀਆਂ, ਮੁੰਡੀਆਂ ਘੋਨ ਮੋਨ, ਜਟਾਂ ਧਾਰ, ਜੋ ਵੀ ਧਰਮ ਸੀ, ਕਹਿੰਦੇ ਸਾਖੀਆਂ ਸੰਸਾਰੀ ਗਿਆਨ ਦੇ ਦੇ ਕੇ ਮੇਰੇ ਘਰ ਦੇ ਹਿਰਦੇ ਦੇ ਵਿੱਚ ਇੰਨਾ ਹਨੇਰਾ ਹੋ ਗਿਆ, ਧੂੰਆਂ ਧਾਰ ਹੋ ਗਿਆ, ਅੰਦਰ ਕੁਛ ਨਹੀਂ ਸੀ ਦੀਂਦਾ। ਜਿਵੇਂ ਆਪਣੇ ਘਰ ਦੇ ਅੰਦਰ ਕੋਈ ਧੂੰਆਂ ਧਾਰ ਹੋ ਜਾਏ ਆਪਾਂ ਬਾਹਰ ਨੂੰ ਭੱਜਦੇ ਹਾਂ, ਐਵੇਂ ਮਨ ਬਾਹਰ ਨੂੰ ਭੱਜਦਾ ਸੀ। ਕਹਿੰਦੇ ਬਿਟਵੇ ਰਾਮ ਰਬੂ ਵਾਲਾ, ਰਾਮ ਰਾਮ ਤਾਂ ਕਰਦਾ ਸਾਰਾ ਜੱਗ, ਪਰ ਪਾਉਣਾ ਕੋਈ ਨਹੀਂ ਚਾਹੁੰਦਾ ਹੈ। ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਨੇ ਮੇਰੀ ਜਾਤ ਗਵਾਈ। ਇਹ ਸੰਸਾਰੀ ਧਾਰਮਿਕ ਫਰਜ਼ੀ ਧਰਮ ਸਾਡੇ ਜਿਹੜੇ ਖਿਆਲ ਪੈਦਾ ਹੋ ਗਏ ਮਨ ਮਤ ਵਿੱਚ, ਅਸੀਂ ਰੱਬ ਦੀ ਬਰਾਬਰੀ ਕਰ ਲਈ। ਕਹਿੰਦੇ ਇਹਦੇ ਵਿੱਚ ਮੇਰਾ ਬਹੁਤ ਟਾਈਮ ਖਰਾਬ ਹੋਇਆ। ਭਗਤ ਕਬੀਰ ਜੀ ਕਹਿੰਦੇ ਉਹ ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ। ਬਹੁਤ ਘਾਲ ਕਮਾਈ ਕੀਤੀ ਭਗਤ ਜੀ ਨੇ ਔਰ ਖੱਡੀ ਵੀ ਬੁਣੀ ਸੱਤਰ ਸਾਲ ਪਝੱਤਰ ਸਾਲ ਤੱਕ ਮਿਹਨਤ ਕੀਤੀ, ਕਰਕੇ ਦਿਖਾਈ। ਹੱਥ ਪਾਉ ਕਾਮ ਕਰ ਸਭ ਚੀਤ ਨਿਰੰਜਣ ਨਾਲ। ਕਹਿੰਦੇ ਭਾਈ ਹੱਥਾਂ ਪੈਰਾਂ ਦਾ ਵਿਸ਼ਾ ਕੰਮਕਾਰ ਦਾ, ਕੁਦਰਤ ਨਾਲ ਧਿਆਨ ਦਾ ਵਿਸ਼ਾ ਹੈ। ਉਹ ਧਿਆਨ ਕਿਵੇਂ ਆਪਾਂ ਨੂੰ ਮਿਲੂਗਾ? ਗੁਰਸ਼ਬਦ ਦਾ ਗਿਆਨ, ਫਿਰ ਗਿਆਨ ਹੀ ਧਿਆਨ ਬਣ ਜਾਂਦਾ ਹੈ। ਜਦੋਂ ਸਾਨੂੰ ਗੁਰਸ਼ਬਦ ਚੋਂ ਗਿਆਨ ਹੋ ਜਾਂਦਾ ਹੈ, ਅਸੀਂ ਪਹਿਲੀ ਪੌੜੀ ਚੜ੍ਹ ਜਾਂਦੇ ਹਾਂ। ਉਹ ਗਿਆਨ ਪਦਾਰਥ ਹੈ ਆਪਣਾ।
ਫਿਰ ਉਹਦੇ ਨਾਲ ਹੀ ਸਾਨੂੰ ਮੁਕਤੀ ਮਿਲ ਜਾਂਦੀ ਹੈ। ਮੁਕਤੀ ਤੋਂ ਭਾਵ ਮਨ ਬੈਰਾਗ ਚਲਿਆ ਜਾਂਦਾ ਹੈ, ਬੇਰਾਗ ਹੋ ਜਾਂਦਾ ਹੈ। ਬੇਰਾਗ ਇੱਕ ਅਵਸਥਾ ਵਾ ਹੈ। ਵਿਰਾਗੀ ਫਿਰਕੇ ਨੇ ਜਨਮ ਲਿਆ ਸਰੀਰ ਕਰਕੇ ਨਹੀਂ ਭਾਈ, ਇਹ ਆਤਮਾ ਕਰਕੇ ਹੈ। ਜਦੋਂ ਮਨ ਬੇਰਾਗ ਹੋ ਜਾਂਦਾ ਹੈ, ਫਿਰ ਉਹਨੂੰ ਅੰਦਰੋਂ ਜਿਹੜੀ ਉਹ ਧੁਰ ਕੀ ਬਾਣੀ ਸੁਣਦੀ ਹੈ। ਇਹ ਚਾਰ ਪਦਾਰਥ ਨੇ ਆਪਣੇ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ। ਸਾਧ ਜਨਾਂ ਦੀ ਬਾਣੀ ਹੈ ਭਾਈ। ਜਿਵੇਂ ਜਿਵੇਂ ਆਪਾਂ ਨੂੰ ਗੁਰੂ ਭਗਤ ਸਾਹਿਬਾਨ ਸਮਝਾ ਰਹੇ ਨੇ, ਆਪਾਂ ਇਹ ਕਮਰ ਕਸਾ ਕਰਨਾ ਹੈ ਔਰ ਭਾਣੇ 'ਚ ਰਹਿਣਾ ਔਰ ਚੱਲਦੇ ਰਹਿਣਾ। ਇੱਕ ਦਿਨ ਆਪਾਂ ਆਪਦੇ ਘਰ ਪਹੁੰਚਾਂਗੇ। ਗਿਆਨ ਤੇ ਮੁਕਤੀ ਦੋ ਪਦਾਰਥ ਆਪਾਂ ਨੂੰ ਮਿਲ ਜਾਂਦੇ ਆ, ਸੰਸਾਰ 'ਚੋਂ ਆਪਣਾ ਛੁਟਕਾਰਾ ਹੋ ਜਾਂਦਾ ਹੈ। ਪਰ ਆਪਣਾ ਤਾਂ ਇਹ ਵਿਸ਼ਾ ਹੀ ਨਹੀਂ ਹੈਗਾ। ਆਪਾਂ ਤਾਂ ਗੁਰੂ ਘਰ ਜਾ ਕੇ ਉਹ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗ ਗਏ ਜਿਨ੍ਹਾਂ ਨੇ ਸਾਰੇ ਧਰਮਾਂ ਨੂੰ ਸਮਝਾਇਆ, ਸਾਰੀ ਸ੍ਰਿਸ਼ਟੀ ਨੂੰ ਸਮਝਾਇਆ, ਨਾਮ ਦੀ ਦਾਤ ਬਖਸ਼ੀ। ਤੇ ਫਿਰ ਆਪਾਂ ਨੂੰ ਗੁਰੂ ਘਰੋਂ ਕੀ ਮਿਲਣਾ ਸੀਗਾ? ਗੁਰੂ ਘਰ ਤਾਂ ਆਪਾਂ ਸਿੱਖਿਆ ਲੈਣ ਜਾਣਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਵੇ ਪਾਰ। ਗੁਰੂ ਤੁਹਾਨੂੰ ਪਾਰ ਨਾ ਲੰਘਾਵੇ, ਕਦੇ ਹੋ ਹੀ ਨਹੀਂ ਸਕਦਾ। ਪਰ ਅਸੀਂ ਤਾਂ ਉਹਨਾਂ ਨੂੰ ਉਪਦੇਸ਼ ਕਰਨ ਲੱਗ ਗਏ। ਨਹੀਂ, ਇਹ ਗਲਤੀਆਂ ਕਰਨੀਆਂ ਜਿਹੜੇ ਕਰਨਗੇ ਉਹਨਾਂ ਨੂੰ ਫਿਰ ਉਹ ਭੁਗਤਣੀ ਪਊਗੀ। ਧਰਮ ਰਾਏ ਜਬ ਲੇਖਾ ਮੰਗੀ ਕਿਆ ਮੁਖ ਲੈ ਕੇ ਜਾਏਗਾ, ਰਾਮ ਸਿਮਰ ਰਾਮ ਸਿਮਰ ਮੂੜੇ ਪਛਤਾਏ। ਉਹੀ ਭਗਤ ਜੀ ਕਹਿੰਦੇ ਕਹਿੰਦੇ ਨੇ ਕੀ ਕਹਿੰਦੇ ਨੇ, ਕਹਿਤ ਕਬੀਰ ਸੁਣੋ ਮੇਰੀ ਮਾਈ, ਜਿਹੜੀ ਹੁਣ ਮੇਰੀ ਮੱਤ ਹੈ, ਹੁਣ ਮੈਨੂੰ ਮੱਤ ਆਈ ਹੈ, ਫਿਰ ਪਤਾ ਲੱਗਿਆ ਬੁੱਧੀ ਮਨ ਵਿਚਾਰ ਕਰਦੇ ਨੇ, ਇਨ ਮੁੰਡਿਆਂ ਨੇ ਮੇਰੀ ਜਾਤ ਗਵਾਈ, ਜਿਹੜੇ ਆਪਾਂ ਇਹ ਭੇਖ ਦੇ ਵਿੱਚ ਫਸ ਗਏ ਸੀ, ਸਾਰਾ ਜੀਵਨ ਜਾਤ ਜਿਹੜੀ ਸੀਗੀ ਐਵੇਂ ਚਲਿਆ ਗਿਆ। ਪਰ ਲਾਸਟ ਦੇ ਵਿੱਚ ਜਾ ਕੇ ਭਗਤ ਜੀ ਨੂੰ ਪ੍ਰਾਪਤੀ ਹੋ ਗਈ। ਆਪਾਂ ਵੀ ਇਹ ਪ੍ਰਾਪਤੀ ਕਰਨੀ ਹੈ। ਆਓ ਸਾਰੇ ਮਿਲ ਕੇ ਇਹ ਵਿਚਾਰਧਾਰਾ ਨਾਲ ਆਪਾਂ ਜੁੜੇ ਰਹੀਏ, ਚੱਲਦੇ ਰਹੀਏ, ਕਾਲ ਤੋਂ ਮੁਕਤ ਹੋ ਕੇ ਆਪਾਂ ਆਪਦੇ ਸੁੱਖ ਸਾਗਰ ਪਹੁੰਚੀਏ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਬਾਣੀ ਸਾਨੂੰ ਦੁੱਖ ਸਾਗਰ ਚੋਂ ਕੱਢ ਕੇ ਸੁੱਖ ਸਾਗਰ ਚ ਲੈ ਜਾਂਦੀ ਹੈ। ਇਹ ਵਿਚਾਰਧਾਰਾ ਨਾਲ ਆਪਾਂ ਜੁੜਨਾ, ਇਹੀ ਕਮਾਈ ਕਰਨੀ ਹੈ, ਇਹ ਕਿਰਪਾ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।